ਸੁਖਬੀਰ ਸਿੰਘ ਬਾਦਲ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਵਿੱਚ ਅਚਾਨਕ ਕਿਉਂ ਵਿਵਾਦ ਖੜ੍ਹਾ ਹੋ ਗਿਆ? ਦੋਵਾਂ ਦੇ ਵਿਚਾਲੇ ਕਿਉਂ ਮਨਮੁਟਾਵ ਵੱਧਦੇ ਜਾ ਰਹੇ ਨੇ? ਕਿਉਂ ਇਹ ਚਰਚਾਵਾਂ ਨੇ ਕਿ amitshah ਸੁਖਬੀਰ ਸਿੰਘ ਬਾਦਲ ਨਾਲ ਮੁਲਾਕਾਤ ਨਹੀਂ ਕਰਨਾ ਚਾਹੁੰਦੇ? ਹਾਲਾਂਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਮੁਲਾਕਾਤ ਕਰਨੀ ਚਾਹੁੰਦੇ ਸੀ। ਦੋਵਾਂ ਦੇ ਵਿਚਾਲੇ ਇਹੋ ਜਿਹਾ ਕੀ ਕੁਝ ਹੋ ਗਿਆ, ਉਹਦੇ ਉੱਤੇ ਚਰਚਾ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕ ਸਭਾ ਇਲੈਕਸ਼ਨਸ ਦੀ ਗੱਲ ਕਰੀਏ 2024 ਦੀਆਂ, ਤੇ ਉਹਦੇ ਵਿੱਚ ਸਾਫ਼ ਕਿਹਾ ਜਾ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਯਾਨੀ ਕਿ akalidal ਦਾ BJP ਦੇ ਨਾਲ ਗੱਠਜੋੜ ਕਿਸੇ ਵੇਲੇ ਵੀ ਹੋ ਸਕਦਾ ਆ। ਇਸ ਗੱਠਜੋੜ ਨੂੰ ਲੈ ਕੇ ਚਰਚਾਵਾਂ ਤੇਜ਼ ਸਨ, ਤੀਵਰ ਸਨ ਕਿ ਕਿਸੇ ਵੇਲੇ ਵੀ ਇਹ ਗੱਠਜੋੜ ਜਿਹੜਾ ਆ ਇਹ ਕੀਤਾ ਜਾ ਸਕਦਾ ਆ। ਪਰ ਸਵਾਲ ਇੱਥੇ ਖੜਦਾ ਆ ਕਿ ਗੱਠਜੋੜ ਹੋਇਆ ਕਿਉਂ ਨਹੀਂ? ਉਹਦਾ ਜਵਾਬ ਇੱਕ ਵੱਖਰੇ ਤਰੀਕੇ ਨਾਲ ਉੱਭਰਦਾ ਨਜ਼ਰ ਆ ਰਿਹਾ। ਦਰਅਸਲ ਜਦੋਂ ਇਹ ਚਰਚਾਵਾਂ ਤੇਜ਼ ਹੋਈਆਂ ਸੀ, ਉਦੋਂ ਕਿਤੇ ਨਾ ਕਿਤੇ ਸੁਰਜੀਤ ਸਿੰਘ ਰੱਖੜਾ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਇਹ ਗੱਠਜੋੜ ਹੋ ਸਕਦਾ ਆ। ਸੁਰਜੀਤ ਸਿੰਘ ਰੱਖੜਾ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਦੱਸੇ ਜਾਂਦੇ ਨੇ। ਨਾਲ ਦੀ ਨਾਲ ਸੁਰਜੀਤ ਸਿੰਘ ਰੱਖੜਾ ਦੇ ਭਰਾ ਦਰਸ਼ਨ ਸਿੰਘ ਧਾਲੀਵਾਲ, ਜਿਹੜੇ ਵਿਦੇਸ਼ 'ਚ ਰਹਿੰਦੇ ਨੇ, NRI ਨੇ, ਧਨਾਢ ਸਿੱਖ ਮੰਨੇ ਜਾਂਦੇ ਨੇ, ਅਮਰੀਕਾ ਦੇ ਵਿੱਚ ਰਹਿੰਦੇ ਦਰਸ਼ਨ ਸਿੰਘ ਧਾਲੀਵਾਲ ਨੇ ਅਚਾਨਕ ਇੱਕ ਵੱਡਾ ਖੁਲਾਸਾ ਕਰ ਦਿੱਤਾ ਕਿ amitshah ਸੁਖਬੀਰ ਸਿੰਘ ਬਾਦਲ ਨੂੰ ਮਿਲਣਾ ਨਹੀਂ ਚਾਹੁੰਦੇ ਸੀ। ਉਹਨਾਂ ਨੇ ਇਹ ਵੀ ਕਿਹਾ ਕਿ amitshah ਸੁਖਬੀਰ ਸਿੰਘ ਬਾਦਲ ਨੂੰ ਸਿਰੇ ਦਾ ਝੂਠਾ ਕਹਿੰਦੇ ਸੀ। ਉਹਨਾਂ ਦਾ ਇਹ ਦਾਅਵਾ ਆ ਕਿ amitshah ਨੇ ਸਿਰੇ ਦਾ ਝੂਠਾ ਕਿਹਾ ਸੁਖਬੀਰ ਬਾਦਲ ਨੂੰ, ਇਸ ਕਰਕੇ ਕਿਉਂਕਿ ਸੁਖਬੀਰ ਸਿੰਘ ਬਾਦਲ ਅੰਦਰ ਕੁਝ ਹੋਰ ਗੱਲ ਕਰਦਾ, ਬਾਹਰ ਜਾ ਕੇ ਕੁਝ ਹੋਰ ਗੱਲ ਕਰ ਲੈਂਦਾ। ਹੁਣ ਲੋਕ ਸਭਾ ਇਲੈਕਸ਼ਨਸ ਤੋਂ ਠੀਕ ਪਹਿਲਾਂ ਹਰ ਕਿਸੇ ਨੇ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਨੇ akalidal ਵੱਲੋਂ ਕੁਝ ਨੁਕਤੇ ਰੱਖੇ ਗਏ ਸੀ। ਕਿਹਾ ਗਿਆ ਕਿ ਇਹਨਾਂ ਨੁਕਤਿਆਂ ਦੇ ਉੱਤੇ BJP ਨੇ ਹਾਮੀ ਨਹੀਂ ਭਰੀ, ਇਸ ਵਾਸਤੇ ਅਸੀਂ ਗੱਠਜੋੜ ਨਹੀਂ ਕਰਾਂਗੇ। ਪਰ ਕੀ ਉਹ ਨੁਕਤੇ ਹੀ ਇੱਕਮਾਤਰ ਕਾਰਨ ਸੀ ਕਿ ਗੱਠਜੋੜ ਨਹੀਂ ਕੀਤਾ ਗਿਆ, ਜਾਂ ਉਹ ਤੋਂ ਅਲੱਗਾ ਹੋਰ ਕੁਝ ਗੱਲਾਂ ਸੀਗੀਆਂ? ਦਰਅਸਲ ਸੁਖਬੀਰ ਸਿੰਘ ਬਾਦਲ ਦਾਅਵਾ ਕਰਦੇ ਨੇ ਕਿ ਉਹਨਾਂ ਦੀ ਗੱਲਬਾਤ ਗ੍ਰਹਿ ਵਿਭਾਗ ਨਾਲ ਚੱਲ ਰਹੀ ਹੁੰਦੀ ਹੈ। ਸੁਖਬੀਰ ਸਿੰਘ ਬਾਦਲ ਇਹ ਦਾਅਵਾ ਕਰਦੇ ਨੇ ਕਿ ਪ੍ਰਧਾਨ ਮੰਤਰੀ ਨਾਲ ਗੱਲਬਾਤ ਹੋ ਚੁੱਕੀ ਹੈ ਤੇ ਗ੍ਰਹਿ ਵਿਭਾਗ ਨਾਲ ਗੱਲ ਚੱਲ ਰਹੀ ਸੀ, ਪਰ ਦਰਸ਼ਨ ਸਿੰਘ ਧਾਲੀਵਾਲ ਇਸ ਗੱਲ ਤੋਂ ਇਨਕਾਰ ਕਰ ਦਿੰਦੇ ਨੇ ਕਿ ਇਸ ਤਰ੍ਹਾਂ ਹੋਇਆ ਨਹੀਂ। ਉਹ ਕਹਿੰਦੇ ਨੇ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਦਰਸ਼ਨ ਸਿੰਘ ਧਾਲੀਵਾਲ ਮਿਲਦੇ ਨੇ, ਸੁਰਜੀਤ ਸਿੰਘ ਰੱਖੜਾ ਮਿਲਦੇ ਨੇ, ਔਰ ਦਰਸ਼ਨ ਸਿੰਘ ਧਾਲੀਵਾਲ ਨੂੰ ਗ੍ਰਹਿ ਮੰਤਰੀ ਅਮਿਤ ਸ਼ਾਹ ਇਹ ਗੱਲ ਸਾਫ਼ ਤੇ ਕਲੀਅਰ ਕਰ ਦਿੰਦੇ ਨੇ ਕਿ ਸੁਖਬੀਰ ਬਾਦਲ ਨਾਲ ਉਹ ਮਿਲਣਾ ਨਹੀਂ ਚਾਹੁੰਦੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਨੇ ਮੰਗ ਕੀਤੀ ਸੀ ਕਿ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਵਾਈ ਜਾਵੇ। ਹੁਣ ਦਰਸ਼ਨ ਸਿੰਘ ਧਾਲੀਵਾਲ ਨੂੰ ਕਹਿੰਦੇ ਸੁਖਬੀਰ ਬਾਦਲ ਕਿ ਅਮਿਤ ਸ਼ਾਹ ਨਾਲ ਮੁਲਾਕਾਤ ਕਰਾਈ ਜਾਵੇ। ਕੀ ਸੁਖਬੀਰ ਸਿੰਘ ਬਾਦਲ ਦਾ ਆਪਣਾ ਇੰਨਾ ਰਸੂਖ ਨਹੀਂ ਹੈ ਕਿ ਉਹ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਸਿੱਧੇ ਗੱਲਬਾਤ ਕਰਕੇ ਤੇ ਮੁਲਾਕਾਤ ਕਰ ਸਕਣ? ਹੁਣ akalidal ਵਰਗੀ ਇੱਕ ਪੰਥਕ ਅਤੇ ਪੁਰਾਤਨ ਪਾਰਟੀ ਦੇ ਪ੍ਰਧਾਨ ਨੇ ਸੁਖਬੀਰ ਬਾਦਲ, ਪਰ ਅਮਿਤ ਸ਼ਾਹ ਉਹਨਾਂ ਨਾਲ ਗੱਲ ਨਹੀਂ ਕਰਨਾ ਚਾਹੁੰਦੇ, ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ।
ਹਾਲਾਂਕਿ ਇਹ ਵਿਚਾਰੀ ਨਹੀਂ ਜਾ ਰਹੀ, ਪਰ ਇਸ ਗੱਲ ਨੂੰ ਵਿਸ਼ੇਸ਼ ਤੌਰ ਦੇ ਉੱਤੇ ਸੋਚਣਾ ਜ਼ਰੂਰੀ ਹੈ। ਦੂਜੇ ਪਾਸੇ ਦਰਸ਼ਨ ਸਿੰਘ ਧਾਲੀਵਾਲ ਕਹਿੰਦੇ ਨੇ ਕਿ ਉਹ ਪੁੱਛ ਕੇ ਗਏ ਸੀ ਸੁਖਬੀਰ ਬਾਦਲ ਨੂੰ ਕਿ ਕਿੰਨੀਆਂ ਸੀਟਾਂ ਦੀ ਗੱਲ ਹੋਣੀ ਚਾਹੀਦੀ ਹੈ। ਉਹਦੇ ਵਿੱਚ ਸੁਖਬੀਰ ਬਾਦਲ ਨਾਲ ਗੱਲ ਹੋਈ ਸੀ ਕਿ 4-5 ਸੀਟਾਂ ਦੀ ਗੱਲ ਜਿਹੜੀ ਆ ਉਹ ਕਰ ਲਈ ਜਾਵੇ, ਤੇ ਉਹਦੇ ਉੱਤੇ ਵੀ ਕਹਿੰਦੇ ਕਿ ਅਮਿਤ ਸ਼ਾਹ ਨੇ ਦਾਅਵਾ ਕਰ ਦਿੱਤਾ ਸੀ ਕਿ ਜਿਹੜੀਆਂ ਸੀਟਾਂ ਹਾਰਨ ਵਾਲੀਆਂ ਨੇ ਭਾਵੇਂ ਉਹੀ ਸਾਨੂੰ ਦੇ ਦਿਓ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਪਰ ਇਸ ਦੇ ਬਾਵਜੂਦ ਸੁਖਬੀਰ ਬਾਦਲ ਫਿਰ 4 ਸੀਟਾਂ ਦੇ ਉੱਤੇ ਹੀ ਅੜ ਗਏ, ਜਦਕਿ 5 ਸੀਟਾਂ ਦੀ ਗੱਲ ਦਰਸ਼ਨ ਸਿੰਘ ਧਾਲੀਵਾਲ ਕਰ ਆਏ ਸੀ। ਜਦੋਂ ਜਾਣ ਲੱਗਿਆ ਕਹਿ ਤਾ ਕਿ 4-5 ਸੀਟਾਂ ਕਰ ਲਓ, ਤੇ ਫਿਰ ਅੰਤ ਦੇ ਵਿੱਚ ਆ ਕੇ 4 ਤੇ ਕਿਉਂ ਅੜ ਗਏ ਸੁਖਬੀਰ ਬਾਦਲ? ਲੋਕ ਸਭਾ ਇਲੈਕਸ਼ਨਸ ਦੇ ਵਿੱਚ akalidal ਦਾ ਜੋ ਕੁਝ ਹੋਇਆ ਹਰ ਕਿਸੇ ਨੇ ਦੇਖਿਆ। ਹਾਂ, ਭਾਵੇਂ ਹੁਣ akalidal ਕਹੀ ਜਾਵੇ ਕਿ ਸਾਡੀ ਇੱਕ ਸੀਟ ਆਈ ਹੈ, ਅਸੀਂ ਇੱਕ ਜਿੱਤੀ ਹੈ, BJP ਤੋਂ ਉੱਪਰ ਆ, ਪਰ BJP ਦਾ ਵੋਟ ਪਰਸੈਂਟੇਜ ਭਾਵੇਂ ਇੱਕ ਵਾਰ ਹੀ ਸਹੀ ਤੁਹਾਡੇ ਤੋਂ ਤਾਂ ਵੱਧ ਗਿਆ। ਔਰ ਦੂਜੀ ਗੱਲ, ਜਿਹੜੇ 10 ਦੇ 10 ਲੀਡਰ ਤੁਹਾਡੇ ਬਾਕੀ ਦੇ, ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਹੈ, ਉਹ ਅਲੱਗਾ। ਖੈਰ, ਇਹਨਾਂ ਹਾਲਾਤਾਂ ਦੇ ਵਿੱਚ ਦਰਸ਼ਨ ਸਿੰਘ ਧਾਲੀਵਾਲ ਕਹਿੰਦੇ ਨੇ ਕਿ ਅਮਿਤ ਸ਼ਾਹ ਦੇ ਨਾਲ ਗੱਲ ਕਰਨ ਲਈ ਵੀ ਸੁਖਬੀਰ ਬਾਦਲ ਨੇ ਕਿਹਾ ਸੀ, ਪਰ ਅਮਿਤ ਸ਼ਾਹ ਨੇ ਨਾ ਕਰ ਦਿੱਤੀ, ਕੋਈ ਮੀਟਿੰਗ ਕਰਨ ਲਈ ਨਾ ਕਰ ਦਿੱਤੀ ਅਮਿਤ ਸ਼ਾਹ ਨੇ, ਔਰ ਕਿਹਾ ਕਿ ਸੁਖਬੀਰ ਸਿੰਘ ਬਾਦਲ ਦਾ ਕੋਈ ਭਰੋਸਾ ਨਹੀਂ ਹੈ, ਉਹ ਸਿਰੇ ਦਾ ਝੂਠਾ ਬੰਦਾ ਹੈ, ਅੰਦਰ ਕੁਝ ਹੋਰ ਤੇ ਬਾਹਰ ਕੁਝ ਹੋਰ ਗੱਲ ਕਰਦਾ। ਜੇ ਯਕੀਨ ਨਾ ਹੋਵੇ ਤਾਂ ਇਸ ਬਾਰੇ ਵੇਰਵੇ ਸਹਿਤ ਸੁਣਿਆ ਜਾ ਸਕਦਾ ਆ। ਉਹਨਾਂ ਨੇ ਪੰਜਾਬ ਟੈਲੀਵਿਜ਼ਨ ਚੈਨਲ ਦੇ ਉੱਤੇ ਇੱਕ ਇੰਟਰਵਿਊ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਸਾਰਾ ਵੇਰਵਾ ਸਾਂਝਾ ਕੀਤਾ। ਹੁਣ ਸਵਾਲ ਇਹ ਹੈ ਕਿ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਕ੍ਰੈਡੀਬਿਲਟੀ ਕਿੱਥੇ ਖੜੀ ਹੈ? ਕੇਂਦਰ ਸਰਕਾਰ ਦੇ ਵਿੱਚ ਪੰਥਕ ਪਾਰਟੀ ਦੇ ਪ੍ਰਧਾਨ ਦੀ ਕੋਈ ਪੁੱਛ ਪੜਤਾਲ ਨਹੀਂ ਹੈ, ਕੋਈ ਪੁੱਛਗਿੱਛ ਨਹੀਂ ਹੈ। SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਮਾਂ ਲੈਣ ਜਾਂਦੇ ਗੱਲਬਾਤ ਵਾਸਤੇ, ਉਹਨਾਂ ਨੂੰ ਸਮਾਂ ਨਹੀਂ ਮਿਲ ਰਿਹਾ। ਸੁਖਬੀਰ ਸਿੰਘ ਬਾਦਲ ਨਾਲ ਗੱਲ ਨਹੀਂ ਕਰਨਾ ਚਾਹੁੰਦੇ ਕੇਂਦਰੀ ਮੰਤਰੀ। ਸੁਖਬੀਰ ਸਿੰਘ ਬਾਦਲ ਥਰਡ ਪਾਰਟੀ ਜ਼ਰੀਏ ਕੇਂਦਰ ਸਰਕਾਰ ਦੇ ਨਾਲ ਤਾਲੁਕ ਬਿਠਾ ਰਹੇ ਨੇ। ਇੱਥੇ ਆ ਕੇ ਸਮਝ ਕਿਉਂ ਨਹੀਂ ਲਿਆ ਜਾਂਦਾ ਕਿ ਸੁਖਬੀਰ ਸਿੰਘ ਬਾਦਲ ਹੁਣ ਪ੍ਰਵਾਨਿਤ ਨਹੀਂ, ਨਾ ਕੇਂਦਰ ਸਰਕਾਰ ਨੂੰ ਨਾ ਪੰਥ ਨੂੰ? ਪਰ ਸੁਖਬੀਰ ਸਿੰਘ ਬਾਦਲ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਅਜੇ ਵੀ ਉਹ ਪਾਰਟੀ ਨੂੰ ਅਗਾਂਹ ਤੋਰ ਸਕਦੇ ਨੇ। ਖੈਰ, ਉਹਨਾਂ ਦੇ ਕੋਲ ਜ਼ਰੂਰ ਕੋਈ ਪਲਾਨ ਹੋਵੇਗਾ ਤਾਂ ਹੀ ਕਰਕੇ ਇਹ ਗੱਲ ਕਰਦੇ ਨੇ, ਪਰ ਦੂਜੇ ਪਾਸੇ ਦਰਸ਼ਨ ਸਿੰਘ ਧਾਲੀਵਾਲ ਨੇ ਜ਼ਰੂਰ ਕੁਝ ਗੱਲਾਂ ਵਿਸਥਾਰਪੂਰਵਕ ਸਾਂਝੀਆਂ ਕਰ ਦਿੱਤੀਆਂ ਨੇ। ਇਸ ਤੋਂ ਅਲੱਗਾ ਹਾਲਾਤ ਕੀ ਨੇ ਉਹ ਸਮਝੇ ਜਾ ਸਕਦੇ ਨੇ। ਆਉਂਦਾ ਸਮਾਂ ਕੀ ਕੁਝ ਲਿਆਵੇਗਾ akalidal ਵਾਸਤੇ, ਇਹ ਵੇਖਣ ਵਾਲੀ ਗੱਲ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.